ਹਾਂਜੀ, ਕਿੱਦਾਂ ਜੀ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਜਸਪ੍ਰੀਤ ਤੇ ਅੱਜ ਤੁਹਾਡੇ ਲਈ ਲੈ ਕੇ ਆ ਗਿਆ ਨਵੀਂ ਵੀਡੀਓ। ਅੱਜ ਆ ਗਿਆ ਜੀ ਨਵਾਂ ਵੀਕਐਂਡ ਤੇ ਆਪਣਾ ਵੀ ਬਣ ਗਿਆ ਪਲਾਨ ਘੁੰਮਣ ਦਾ। ਤੇ ਅੱਜ ਤੁਹਾਨੂੰ ਲੈ ਕੇ ਚੱਲਨੇ ਆ ben lomond ਕਰਕੇ ਇੱਕ ਮਾਊਂਟੇਨ ਆ, ਉੱਥੇ ਬਹੁਤ ਜ਼ਿਆਦਾ ਵਧੀਆ ਵਿਊ ਆ ਤੇ ਮਾਊਂਟੇਨ ਵੀ ਕਾਫੀ ਜ਼ਿਆਦਾ ਮਸ਼ਹੂਰ ਆ। ਵੈਸੇ ਤਾਂ ਆਪਾਂ ਨੂੰ ਇੰਨਾ ਜ਼ਿਆਦਾ ਕੁਛ ਉਹਦੇ ਬਾਰੇ ਪਤਾ ਨਹੀਂ, ਪਰ ਆਪਾਂ ਜਿੰਨਾ ਕੁ ਗੂਗਲ ਤੇ ਸਰਚ ਕੀਤਾ ਆ, ਉੱਥੋਂ ਆਪਾਂ ਨੂੰ ਇਹ ਚੀਜ਼ਾਂ ਦਾ ਪਤਾ ਲੱਗਿਆ ਆ। ਤੇ ਫਿਲਹਾਲ ਆਪਾਂ ਦੁਪਹਿਰ ਹੋ ਚੁੱਕੀ ਹੈ ਤੇ ਆਪਾਂ ਦੁਪਹਿਰ ਨੂੰ ਇਸ ਕਰਕੇ ਨਿਕਲ ਰਹੇ ਹਾਂ ਕਿਉਂਕਿ ਇੱਥੇ ਰਾਤ ਜਿਹੜੀ ਆ ਆਪਣੇ ਨੌ ਵੱਜ ਜਾਂਦੇ ਆ ਸੂਰਜ ਛਿਪਦੇ ਛਿਪਦੇ, ਤੇ ਤਾਂ ਕਰਕੇ ਆਪਾਂ ਦੁਪਹਿਰ ਨੂੰ ਨਿਕਲਣ ਲੱਗੇ ਆ। ਤੇ ਆਪਾਂ ਟਾਈਮ ਨਾ ਵੇਸਟ ਕਰਦੇ ਆਪਾਂ ਕਰਦੇ ਆ ਆਪਣੀ ਵੀਡੀਓ ਸ਼ੁਰੂ, ਤੇ ਆਇਓ ਚੱਲਦੇ ਆ ਫਿਰ। ਹਾਂਜੀ, ਤੇ ਜਾਣ ਤੋਂ ਪਹਿਲਾਂ ਦੁਪਹਿਰ ਦਾ ਲੰਚ ਦਾ ਟਾਈਮ ਹੋ ਗਿਆ ਸੀ ਤੇ ਆਪਾਂ ਨੂੰ ਵੀ ਭੁੱਖ ਲੱਗੀ ਸੀ। ਤੇ ਅੱਜ ਆਪਾਂ ਚੱਲੇ ਆ ਡਰਾਈਵ ਥਰੂ ਤੇ ਆਪਾਂ ਫੜਨਾ ਹੰਗਰੀ ਜੈਕਸ। ਆਪਣੇ ਇੰਡੀਆ 'ਚ ਮਤਲਬ ਬਹੁਤ ਘੱਟ ਨੇ। ਤੇ ਇੱਥੇ ਡਰਾਈਵ ਥਰੂ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਫੂਡ ਜਿਹੜਾ ਉਤਰਨਾ ਨਹੀਂ ਗੱਡੀ 'ਚੋਂ, ਜਸਟ ਤੁਹਾਨੂੰ ਗੱਡੀ 'ਚ ਬੈਠੇ ਬੈਠੇ ਤੁਸੀਂ ਬਸ ਆਪਣਾ ਆਨਲਾਈਨ ਆਰਡਰ ਕਰ ਦਿਓ ਜਾਂ ਉੱਥੇ ਜਾ ਕੇ ਆਰਡਰ ਦੇ ਦਿਓ ਤੇ ਤੁਹਾਨੂੰ ਹੀ ਗੱਡੀ 'ਚ ਬੈਠੇ ਬੈਠੇ ਤੁਹਾਨੂੰ ਫੂਡ ਦੇ ਦੇਣਗੇ। Online order
Yeah, what was the number for that one?
seven three zero eight.
No worries, just head to the last and open that one, thank you.
Thank you. ਤੁਸੀਂ ਜਿੱਦਾਂ ਮੈਨਿਊ ਲੱਗਿਆ, ਤੁਸੀਂ ਇੱਥੋਂ ਦੇਖ ਕੇ ਵੀ ਕਰ ਸਕਦੇ ਆ। ਵਧੀਆ, ਹੁਣ ਆਪਾਂ ਗੱਡੀ 'ਚ ਹੀ ਬਸ ਜਾਣਾ ਉੱਥੇ ਵਿੰਡੋ ਦੇ ਲਾਗੇ। ਜਦੋਂ ਆਪਾਂ ਜਾ ਕੇ ਉੱਥੇ ਪੁੱਜ ਗਏ ਤਾਂ ਉਹਨਾਂ ਨੂੰ ਪਤਾ ਹੀ ਹੋਣਾ ਆ ਤੇ ਉਹਨਾਂ ਨੇ ਆਪਾਂ ਨੂੰ ਫੂਡ ਰੈਡੀ ਕੀਤਾ ਕਰਾਇਆ ਮਿਲਣਾ ਆਪਾਂ ਨੂੰ।
There's that one, the frozen Coke coming.
ਯਪ। ਤੇ ਸਾਡੀ ਨੌਲੇਜ ਦੇ ਹਿਸਾਬ ਨਾਲ ਜਿੱਥੇ ਅਸੀਂ ਜਾਣਾ ਆ, ਪਹਾੜ ਆ ਲੱਗ ਰਹੇ ਉੱਪਰ ਤੇ ਤੁਸੀਂ ਦੇਖ ਸਕਦੇ ਆ ਬੱਦਲ ਹੀ ਆ ਉੱਥੇ ਤਾਂ, ਤੇ ਬੱਦਲਾਂ 'ਚ ਹੀ ਜਾ ਕੇ ਫਸਾਂਗੇ ਹੁਣ ਤਾਂ। ਜਿਹਦੇ ਅਸੀਂ ਹਜੇ ਮੁੜੇ ਹੀ, ਪਹਿਲੀ ਗੱਲ ਇੱਥੇ ਸੜਕ ਨਹੀਂ ਹੈਗੀ, ਸਾਰੀ ਬਜਰੀ ਪਈ ਹੋਈ ਹੈ। ਤੇ ਦੂਜੀ ਗੱਲ ਜੇ ਆਪਾਂ ਗੱਲ ਕਰੀਏ, ਇੱਥੇ ਲਿਖਿਆ ਹੋਇਆ ਦੇਖੋ, ਇੱਥੇ ਜਿਹੜੀਆਂ ਡਿਟੇਲਾਂ ਦੱਸੀਆਂ ਹੋਈਆਂ ਨੇ ਸਾਰੀਆਂ। ben lomond ਜਿਹੜਾ ਨੈਸ਼ਨਲ ਪਾਰਕ ਉਹ ਇੱਧਰ ਆ ਤੇ ਕਾਰ ਵਿਲਾ ਕੈਰਾਵਿਨ ਪਾਰਕ ਵਾਸਤੇ ਹੋਊਗਾ ਮੇਰੇ ਹਿਸਾਬ ਨਾਲ, ਉਹਦੀ ਗੱਲ ਕਰ ਰਹੇ ਆ। ਤੇ ਜਿਹੜਾ ਇਹਨਾਂ ਦਾ ਨੈਸ਼ਨਲ ਪਾਰਕ ਅਲਪਾਈਨ ਵਿਲੇਜ ਆ ਉਹ ਇੰਨੇ ਕਿਲੋਮੀਟਰ। ਤੇ ਆ ਜਾਓ ਚੱਲਦੇ ਹਾਂ, ਦੇਖਦੇ ਸਾਨੂੰ।
ਹਾਂਜੀ, ਕਿੱਦਾਂ ਜੀ ਸਾਰੇ? ਤੇ ਜਿਹੜਾ ਥੱਲੇ ਸੀ ਏਰੀਆ, ਉੱਥੇ ਬੱਸ ਸਟਾਪ ਵਗੈਰਾ ਏਰੀਆ ਬਣਾਇਆ ਸੀ। ਆਹ ਏਰੀਆ ਇਹਨਾਂ ਨੇ ਜਿੱਦਾਂ ਤੁਸੀਂ ਦੇਖ ਸਕਦੇ ਖੁੱਲ੍ਹਾ ਹੀ ਛੱਡਿਆ ਹੋਇਆ ਤੇ ਸੜਕ ਹੀ ਹੈ ਯਾਰ, ਇਹ ਹੈ ਤਾਂ ਵੈਸੇ ਸੜਕ ਹੀ ਇੱਕ ਹਿਸਾਬ ਦੀ, ਪਰ ਕੱਚੀ ਸੜਕ ਪਾਈ ਹੋਈ ਹੈ ਜਿੱਦਾਂ ਆਪਾਂ ਗੱਲ ਕਰੀਏ। ਤੇ ਆਹ ਤੁਸੀਂ ਚੈੱਕ ਕਰ ਸਕਦੇ ਵਿਊ, ਦੇਖੋ ਜੀ, ਕਿਆ ਬਾਤ ਹੈ, ਲੱਗਦਾ ਪੂਰਾ ਸ਼ਿਮਲਾ ਮਨਾਲੀ। ਤੇ ਜੇ ਆਪਾਂ ਗੱਲ ਕਰੀਏ ਜਿਹੜੀ ਆਪਾਂ ਥੱਲੇ ਵੀਡੀਓ ਦੇਖੀ ਸੀ ਬੱਦਲਾਂ ਵਾਲੀ, ਮੇਰੀ ਉਮੀਦ ਦੇ ਹਿਸਾਬ ਨਾਲ ਉਹੀ ਚੀਜ਼ ਆ। ਤੁਸੀਂ ਸਾਰਾ ਵਿਊ ਚੈੱਕ ਕਰੋ ਇੱਕ ਵਾਰੀ, ਕਿੰਨਾ ਸੋਹਣਾ ਲੱਗ ਰਿਹਾ। ਜ਼ਿਆਦਾ ਰਹੇ ਆ, ਪਰ ਆਪਾਂ ਨੂੰ ਉਮੀਦ ਹੀ ਨਹੀਂ ਸੀ ਵੀ ਇੰਨਾ ਜ਼ਿਆਦਾ ਮਾੜਾ ਵੈਦਰ ਹੋ ਸਕਦਾ ਆ। I think ਵੀ ਸਾਨੂੰ ਟਾਈਮ ਨਾਲ ਨਿਕਲਣਾ ਚਾਹੀਦਾ ਸੀ ਸਵੇਰੇ, ਪਰ ਆਪਾਂ ਨੂੰ ਉਮੀਦ ਹੀ ਨਹੀਂ ਸੀ ਵੀ ਇੰਨਾ ਮਾੜਾ ਵੈਦਰ ਹੋਊਗਾ। ਆ ਆਪਾਂ ਨੂੰ ਇੱਕ ਬੱਸ ਮਿਲੀ ਉਰੇ ਖੜੀ, ਦਿਖਾਈ ਬੱਸ। ਆਹ ਚੈੱਕ ਕਰੋ ਜੀ, ਕੰਗਾਰੂ ਬਹੁਤ ਜ਼ਿਆਦੇ ਨੇ ਜੇ ਆਪਾਂ ਗੱਲ ਕਰੀਏ ਥੱਲੇ ਵਾਲੇ ਇਲਾਕਿਆਂ ਤੋਂ ਲੈ ਕੇ। ਫਾਈਨਲੀ ਆਪਾਂ ਪਹੁੰਚ ਗਏ ਹਾਂ। ਹਾਂਜੀ, ਕਿੱਦਾਂ ਜੀ ਸਾਰੇ? ਤੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ। ਆਪਾਂ ਪਹੁੰਚ ਚੁੱਕੇ ਆ ਜਿਹੜਾ ਬੈਨ ਅੱਗੇ ਜੋ ਵੀ ਦਾ ਨਾਮ ਸੀ, ਛੱਡੋ ਪਰੇ। ਤੇ ਗੱਲ ਕਰੀਏ ਜਿਹੜੀ ਮੇਰੇ ਅੱਜ ਮਾਈਂਡ 'ਚ ਗੱਲ ਆਈ ਆ ਵੀ ਆਪਾਂ ਸੁਣਦੇ ਹੁੰਦੇ ਸੀ ਵੀ ਜਿਹੜਾ Tasmania ਆ ਵੀ ਬਹੁਤ ਜ਼ਿਆਦਾ ਸੋਹਣਾ ਆ, ਤੇ ਮੈਨੂੰ ਲੱਗਦਾ ਵੀ ਅੱਜ ਉਹ ਗੱਲ ਸੱਚੀ ਹੋ ਗਈ ਆ। ਆਪਾਂ ਜਸਟ ਇੱਕ ਰਾਊਂਡ ਲਿਆ ਸੀ, ਇੱਥੇ ਆ ਕੇ ਥੋੜ੍ਹੇ ਜਿਹਾ ਮੇਰੇ ਹਿਸਾਬ ਨਾਲ ਰੈਸਟੋਰੈਂਟ ਜਾਂ ਕੁਛ ਇੱਦਾਂ ਦਾ ਚੀਜ਼ ਹੈਗੀ ਆ, ਤੇ ਆਪਾਂ ਟਰਾਈ ਕਰਦੇ ਹਾਂ, ਆਪਾਂ ਜਾ ਕੇ ਹੁਣ ਦੇਖਾਂਗੇ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਕਿੱਦਾਂ ਦਾ ਕੀ ਆ। ਪਰ ਬਹੁਤ ਜ਼ਿਆਦਾ ਸੋਹਣਾ ਦੇਖਣ ਨੂੰ, ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਗਰਮੀਆਂ ਦੇ ਟਾਈਮ 'ਚ ਜਿਹੜਾ ਠੰਡਾ ਮੌਸਮ ਮਿਲ ਜਾਏ ਤੇ ਹੋਰ ਮੈਨੂੰ ਲੱਗਦਾ ਇਹਦੇ ਨਾਲੋਂ ਵਧੀਆ ਕੋਈ ਗੱਲ ਨਹੀਂ ਹੈਗੀ। ਤੇ ਆਜੋ ਚੱਲਦੇ ਹਾਂ ਅੱਗੇ, ਦੇਖਦੇ ਹਾਂ। ਆ ਇਹਨਾਂ ਨੇ ਮੈਪ ਦਿੱਤਾ ਹੋਇਆ ਨੈਸ਼ਨਲ ਪਾਰਕ ਦਾ, ਤੇ ਇੱਥੇ ਅਸੀਂ ਆ, ਤੇ ਆਹ ਪਤਾ ਨਹੀਂ ਕੀ ਏਰੀਆ ਆ। ਅੱਛਾ, ਸਨੋ ਪਲੇ ਏਰੀਆ ਆ ਆਹ, ਤੇ ਮੈਨੂੰ ਲੱਗਦਾ ਵਿੰਟਰ 'ਚ ਆਉਣਾ ਜ਼ਿਆਦਾ ਵਧੀਆ। ਤੇ ਇਹ ਹੈਗਾ ਵਿਲੇਜ ਡੈਮ। ਅੱਛਾ, ਪਰ ਇੱਥੇ ਪਬਲਿਕ ਐਕਸੈਸ ਨਹੀਂ ਹੈਗਾ। ਅੱਛਾ, ਸਨੋ ਪਲੇ ਏਰੀਆ ਆ, ਸਕੀ ਪੈਟਰੋਲ। ਅੱਛਾ, ਉਹ ਜਿਹੜੀ ਹੁੰਦੀ ਆ, ਦੇਖ ਲਓ ਤੁਸੀਂ ਇੱਥੋਂ ਫੋਟੋ ਕਹਿੰਦੇ ਸਕੀ ਕਰਨ ਵਾਸਤੇ ਪ੍ਰੈਕਟਿਸ ਸਕੀ ਬੋਰਡ ਏਰੀਆ ਜਿਹੜਾ ਹੈਗਾ ਆ, ਉਹ ਮਤਲਬ ਤੁਸੀਂ ਇੱਥੇ ਕਰ ਸਕਦੇ ਆ। ਓਕੇ, ਸਨੋ ਵਾਸਤੇ ਮੇਨ ਫੇਮਸ ਏਰੀਆ। ਇੱਥੇ ਆ ਕੇ ਸਨੋ 'ਚ ਜਦੋਂ ਵਿੰਟਰ ਹੁੰਦੀਆਂ, ਲੋਕੀ ਆ ਕੇ ਇੱਥੇ ਆਪਣਾ ਇੰਜੋਇਮੈਂਟ ਕਰਦੇ ਆ। ਹਾਂਜੀ, ਤੇ ਲੌਂਜ।
ਹਾਂਜੀ, ਤੇ ਜੇ ਬੇਸਿਕਲੀ ਗੱਲ ਕਰੀਏ, ਮੇਰੀ ਵੋਇਸ ਠੀਕ ਨਹੀਂ ਸੀ ਆ ਰਹੀ, ਇਸ ਕਰਕੇ ਮੈਂ ਵੋਇਸ ਓਵਰ ਕਰ ਰਿਹਾ। ਤੇ ਗੱਲ ਕਰੀਏ, ਇਹ ਏਰੀਆ ਇੱਕ ਰੈਸਟ ਰੂਮ ਦੀ ਤਰ੍ਹਾਂ ਸੀ, ਜਿੱਦਾਂ ਜਿਹੜੇ ਵੀ ਸਕੀ ਬੋਰਡ ਕਰਦੇ ਸੀ ਬਾਹਰ, ਉਹਨਾਂ ਨੂੰ ਠੰਡ ਲੱਗ ਜਾਂਦੀ, ਤੇ ਇਹਦੇ ਰੈਸਟ ਰੂਮ ਦੇ ਅੰਦਰ ਰੂਮ ਟੈਂਪਰੇਚਰ ਮੇਨਟੇਨ ਕੀਤਾ ਹੋਇਆ ਸੀ। ਜਿਹੜੇ ਪ੍ਰੈਕਟਿਸ ਕਰਦੇ ਆ, ਜ਼ਿਆਦਾ ਠੰਡ ਨਾ ਲੱਗ ਜਾਏ ਤੇ ਉਹ ਇੱਥੇ ਆ ਕੇ ਰੈਸਟ ਕਰ ਸਕਦੇ ਸੀ। ਤੇ ਇਸ ਤੋਂ ਬਾਅਦ ਆਪਣਾ ਜੋ ਵੀ ਕੱਪੜੇ ਕੁਪੜੇ ਚੇਂਜ ਕਰਕੇ ਜਿਹੜੇ ਵੀ ਉਹ ਸਕੀ ਬੋਰਡ ਵਾਲੇ ਪਹਿਨਦੇ ਆ ਤੇ ਉਹ ਆਪਣਾ ਵਾਪਸ ਜਾ ਸਕਦੇ। ਉਹਦੇ ਵਾਸਤੇ ਮੇਨਲੀ ਰੂਮ ਬਣਾਇਆ ਹੋਇਆ ਸੀ। ਪਰ ਜਿਸ ਟਾਈਮ ਅਸੀਂ ਗਏ ਗਰਮੀਆਂ ਦੇ ਵਿੱਚ, ਉਦੋਂ ਉੱਥੇ ਸਨੋ ਤਾਂ ਹੈ ਨਹੀਂ ਸੀ ਤੇ ਉੱਥੇ ਕੋਈ ਵੀ ਨਹੀਂ ਸੀ, ਸਾਰਾ ਕੁਛ ਲਾਈਟਾਂ ਲੂਟਾਂ ਚੱਲ ਰਹੀਆਂ ਸੀ, ਐਨ ਬਿਲਕੁਲ ਖਾਲੀ ਸੀ। ਹਾਂਜੀ, ਤੇ ਸ਼ਿਮਲੇ ਦੀ ਠੰਡ ਨੇ ਕਰਾਤੀ ਆਪਣੀਆਂ ਤਸੱਲੀਆਂ ਤੇ ਅਸੀਂ ਫਾਈਨਲੀ ਚੱਲ ਪਏ ਆਪਣੇ ਵਾਪਸ। ਮੌਸਮ ਇੰਨਾ ਜ਼ਿਆਦਾ ਖਰਾਬ ਹੋ ਗਿਆ ਸੀ ਕਿ ਲਓ ਰੱਬ ਦਾ ਨਾਮ, ਬਸ ਇੰਨਾ ਹੀ ਕਹਿ ਸਕਦਾ ਮੈਂ। ਤੇ ਆਜੋ, ਸ਼ਾਮ ਦਾ ਟਾਈਮ ਹੋ ਗਿਆ, ਤੁਹਾਨੂੰ ਪਤਾ ਹੀ ਆ, ਫਿਰ ਆਪਾਂ ਹੁਣ ਰੈਸਟੋਰੈਂਟ ਜਾਵਾਂਗੇ। ਆਪਾਂ ਲੱਭਿਆ ਇੰਡੀਅਨ ਚੰਕੀਜ਼ ਰੈਸਟੋਰੈਂਟ ਲੌਂਚੈਸਟਨ, ਤੇ ਆਜੋ ਲੈ ਕੇ ਚੱਲਦੇ ਉੱਥੇ ਵੀ।
ਹਾਂਜੀ, ਤੇ ਆਹ ਰੈਸਟੋਰੈਂਟ ਆ, ਇੱਥੇ ਜਾ ਕੇ ਆਪ ਛਕਾਂਗੇ। ਆਜੋ ਛਕਾਉਂਦੇ ਤੁਹਾਨੂੰ। ਹਾਂਜੀ, ਤੇ ਉੱਥੇ ਜਾ ਕੇ ਲਿਆ ਅਸੀਂ ਕੜਾਹੀ ਪਨੀਰ ਦੇ ਨਾਲ ਚੀਜ਼ ਨਾਨ। ਤੇ ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। Thank you so much ਜੀ, ਬਾਏ।
ਕਹਿੰਦਾ ਵੀ ਜਿਹਨੂੰ ਜਿਹਨੂੰ ਅੱਜ ਦਾ ਮੇਲਾ YouTube ਤੇ ਵਧੀਆ ਲੱਗ ਰਿਹਾ ਤੇ ਲਾਈਕ ਵਾਲਾ ਬਟਨ ਜਾਂ ਘਸਾ ਦਿਓ, ਅੱਜ ਦੁਨੀਆ ਨੂੰ ਪਤਾ ਲੱਗ ਜੇ ਦੁਨੀਆ ਦੇ ਵਿੱਚ ਗੱਲਾਂ ਹੋ ਰਹੀਆਂ।